ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਬਰਾ ਵਿਖੇ ਬੀਤੀ ਦੇਰ ਰਾਤ ਪੀਰ ਬਾਬਾ ਨਾਗਾ ਸੁਲਤਾਨ ਜੀ ਦੀ ਦਰਗਾਹ ਤੋਂ ਇੱਕ ਚੋਰ ਵੱਲੋਂ ਗੋਲਕ ਭੰਨ ਕੇ ਉਸ ਦੇ ਵਿੱਚੋਂ ਪੈਸੇ ਅਤੇ ਚਿਰਾਗਾਂ ਦੇ ਵਿੱਚ ਤੇਲ ਚੋਰੀ ਕਰਕੇ ਲੈ ਕੇ ਜਾਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਕਮੇਟੀ ਮੈਂਬਰਾਂ ਵੱਲੋਂ ਇੱਕ ਚੋਰ ਨੂੰ ਕਾਬੂ ਕਰਨ ਦੇ ਲਈ ਜਾਲ ਵਿਛਾਇਆ ਗਿਆ। ਫਿਰ ਇਹ ਵਿਅਕਤੀ ਚੋਰੀ ਕਰਨ ਵਾਲਾ ਦਰਗਾਹ ਉੱਤੇ ਆਇਆ, ਜਿਸ ਨੂੰ ਕਮੇਟੀ ਮੈਂਬਰਾਂ ਵੱਲੋਂ ਕਾਬੂ ਕਰਕੇ ਉਸ ਨੂੰ ਡੇਰੇ ਦੇ ਵਿੱਚ ਹੀ ਬੰਨ੍ਹ ਕੇ ਉਸ ਦੀ ਚੰਗੀ ਤਰ੍ਹਾਂ ਛਿੱਤਰ ਪਰੇਡ ਕੀਤੀ ਗਈ। ਕਮੇਟੀ ਮੈਂਬਰਾਂ ਨੇ ਜਾਣਕਾਰੀ ਦਿੰਦਿਆਂ ਹੋਇਆਂ ਦੱਸਿਆ ਹੈ ਕਿ ਇਹ ਵਿਅਕਤੀ ਲਗਾਤਾਰ ਡੇਰੇ ਦੇ ਵਿੱਚ ਚੋਰੀਆਂ ਕਰ ਰਿਹਾ ਸੀ, ਜਿਸ ਨੂੰ ਕਈ ਵਾਰ ਰੋਕਿਆ ਗਿਆ, ਪਰ ਇਹ ਵਿਅਕਤੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਅੱਜ ਉਸ ਨੂੰ ਉਹਨਾਂ ਵੱਲੋਂ ਰੰਗੇ ਹੱਥੀਂ ਕਾਬੂ ਕੀਤਾ ਗਿਆ। ਕਮੇਟੀ ਮੈਂਬਰਾਂ ਨੇ ਦੱਸਿਆ ਕਿ ਇਸ ਵਿਅਕਤੀ ਵੱਲੋਂ ਆਪਣੀ ਗਲਤੀ ਮੰਨੀ ਗਈ ਹੈ ਅਤੇ ਅਹਿਸਾਸ ਕੀਤਾ ਗਿਆ ਹੈ ਕਿ ਉਹ ਅੱਗੇ ਤੋਂ ਚੋਰੀ ਨਹੀਂ ਕਰੇਗਾ, ਜਿਸ ਤੋਂ ਬਾਅਦ ਪਿੰਡ ਦੀ ਸਹਿਮਤੀ ਦੇ ਨਾਲ ਇਸ ਨੂੰ ਛੱਡ ਦਿੱਤਾ ਗਿਆ।
ਕਮੇਟੀ ਦੇ ਮੈਂਬਰ ਜੀ, ਪ੍ਰਧਾਨ ਜੋ ਤੁਸੀਂ?
ਪ੍ਰਧਾਨ ਵੀਰ ਜੀ ਮੈਂ।
ਤੇ ਕੀ ਗੱਲ ਹੋਈ ਆ ਇਹਦਾ ਮੁੰਡੇ ਨੂੰ?
ਵੀਰ ਜੀ, ਗੱਲ ਇਹ ਹੋਈ ਆ ਵੀ ਕੱਲ ਨਾ ਤੜਕੇ ਦਾ ਟਾਈਮ ਸੀ 5 ਵਜੇ ਦਾ, ਤੇ ਬਾਬਾ ਜੀ ਕਿਤੇ ਨਾ ਥੋੜਾ ਸਾਈਡ ਤੇ ਗਜਾ ਨੂੰ ਗਏ ਆ ਤੇ ਇਹਨੇ ਵੀਰ ਨੇ ਆਪਦਾ ਦਾਅ ਲਾ ਕੇ ਤੇ ਬਾਬੇ ਦੇ ਵਿੱਚੋਂ ਗੋਲਕ ਭੰਨ ਕੇ ਤੇ ਬਾਕੀ ਤੇਲ ਕੋ ਚੋਰੀ ਕਰਕੇ ਲੈ ਗਿਆ ਤੜਕੇ।
ਹਾਂਜੀ।
ਇਹ ਇੱਥੇ ਨਾ ਡੇਰੇ ਤੇ ਬਾਬੇ ਦੇ ਘਰ ਦੇ ਸੀ ਤੇ ਉਹਨਾਂ ਨੇ ਕਦੇ ਵੀ ਕਮਰੇ ਵਿੱਚ ਪਏ, ਉਹਨਾਂ ਨੂੰ ਨਹੀਂ ਪਤਾ ਲੱਗਾ। ਇਹਨਾਂ ਅਚਾਨਕ ਦਾਅ ਲਾ ਕੇ ਇਹਦਾ ਦਾਅ ਲੱਗ ਗਿਆ ਤੇ ਗੋਲਕ ਦੇ ਵਿੱਚ ਕੋਈ 1000-1500 ਰੁਪਈਆ ਸੀ ਤੇ ਬਾਕੀ ਤੇਲ 10 ਲੀਟਰ ਘੱਟੋ ਘੱਟ ਵੀ ਇਹਨੇ ਪਾ ਕੇ ਪਹਿਲੋਂ ਵੀ ਖੜਦਾ ਰਿਹਾ ਤੇਲ ਇਹ। ਤੇ ਅਸੀਂ ਚਲੋ ਆਖਿਆ ਕੋਈ ਗੱਲ ਨਹੀਂ, ਬਾਕੀ ਹੁਣ ਇਹਨੂੰ ਵੀਰ ਜੀ ਸਖਤ ਤੋਂ ਸਜ਼ਾ ਦਿੱਤੀ ਜਾਵੇ, ਇਹਨੂੰ ਗਾਂਹ ਨਾ ਆਪਦਾ ਇਹਨੂੰ ਨੱਥ ਪਾਈ ਜਾਵੇ, ਕੋਈ ਇਹੋ ਜਿਹੀ ਗਾਂਹ ਨਾ ਹਰਕਤ ਕਰੇ।
ਕੋਈ ਵੀ ਚੋਰੀ
ਕੋਈ ਵੀ ਚੋਰੀ ਹੋਵੇ, ਕਿਉਂਕਿ ਇਹੋ ਇਹਨੂੰ ਚੁੱਕ ਕੇ ਇਹਨੂੰ ਸਜ਼ਾ ਦਿੱਤੀ ਜਾਵੇ।
ਫੜਿਆ ਫਿਰ ਕਿਤਨਾ ਗਿਆ ਇਹ?
ਹਾਂਜੀ, ਫੜਿਆ ਵੀਰ ਜੀ, ਅਸੀਂ ਕੱਲ ਦੇ ਬੜੇ ਪਰੇਸ਼ਾਨ ਹਾਂ, ਸਾਡੀ ਇਹ ਡੇਰੇ ਦੀ ਬੇਇੱਜ਼ਤੀ ਹੁੰਦੀ ਆ, ਇਸ ਤਰ੍ਹਾਂ ਬਦਨਾਮ ਹੁੰਦਾ ਡੇਰਾ। ਜੋ ਵੀ ਅਸੀਂ ਕਿਸੇ ਦੇ ਘਰ ਘਰ ਜਾਂਦੇ ਹਾਂ, ਅਗਲਿਆਂ ਦੇ ਯਾਰ ਤੁਹਾਡੇ ਡੇਰੇ ਤੇ ਆਹ ਗੱਲ ਬਣ ਗਈ ਆ। ਤੇ ਸਾਨੂੰ ਕਿਤੇ ਵੀਰ ਜੀ ਕੋਈ ਪਰੇਸ਼ਾਨੀ ਇੰਨੀ ਜ਼ਿਆਦਾ ਸੀ ਨਾ, ਅਸੀਂ ਕੱਲ ਦੇ ਕੈਮਰੇ ਕਦੀ ਕਿਸੇ ਦੇ ਚੈੱਕ ਕਰ, ਕਦੀ ਕਿਸੇ ਕੈਮਰੇ ਚੈੱਕ ਕਰ। ਅੱਜ ਅਸੀਂ ਕੈਮਰੇ ਚੈੱਕ ਕੀਤੇ ਆ ਤੇ ਉੱਥੋਂ ਇਹਦਾ ਕੋਈ ਨਿਸ਼ਾਨ ਸਾਨੂੰ ਮਿਲ ਗਿਆ ਤੇ ਅਸੀਂ ਘਰੋਂ ਜਾ ਕੇ ਇਹਨੂੰ ਪਕੜ ਲਿਆ ਜੀ।
ਕੋਈ ਪੁਲਿਸ ਨੂੰ ਸੂਚਨਾ ਦਿੱਤੀ ਇਹਦੇ ਬਾਰੇ?
ਨਹੀਂ ਵੀਰ ਜੀ, ਕੋਈ ਅਜੇ ਪੁਲਿਸ ਨੂੰ ਇਹ ਸੂਚਨਾ ਦਿੱਤੀ। ਅਸੀਂ ਕਹਿੰਦੇ ਇਹਨੂੰ ਵੱਧ ਤੋਂ ਵੱਧ ਕੋਈ ਸਜ਼ਾ ਦਿੱਤੀ ਜਾਵੇ ਇਹਨੂੰ, ਇਹਨੂੰ ਗਾਂਹ ਵੀ ਇਹਦੇ ਕੋਈ ਨੱਥ ਮਾਰੀ ਜਾਵੇ ਇਹਨੂੰ, ਤੇ ਕੋਈ ਇਹੋ ਜਿਹੀ ਗਲਤੀ ਨਾ ਕਰੇ।
ਕਿਹੜਾ ਪਿੰਡ ਆ?
ਸਭਰਾ ਜੀ।
ਕੀ ਗੱਲ ਹੋਈ ਜਿਹੜਾ ਮੁੰਡੇ ਨੂੰ?
ਇੱਥੇ ਨਾ ਸਾਡੇ ਪਿੰਡ ਸਭਰਾ ਦੇ ਵਿੱਚ ਪੀਰ ਬਾਬੇ ਨਾਗਸਤਾਨ ਦੀ ਜਗ੍ਹਾ ਜੀ। ਆ ਜਿਹੜਾ ਚੋਰ ਫੜਿਆ, ਇਹਨੇ ਵੀਰਵਾਰ ਜਿਹੜੀ ਗੋਲਕ ਉੱਚੋਂ ਭੰਨ ਕੇ ਲੈ ਗਿਆ, ਪੈਸੇ ਜੋ ਤੇਲ ਸੀ, ਹੋਰ ਬਾਬੇ ਦੇ ਬਰਤਨ ਬੁਰਤਨ ਭਾਂਡੇ ਭੁੰਡੇ ਲੈ ਗਿਆ ਸਾਰੇ।
ਅੱਛਾ, ਪਤਾ ਕਿਤਨਾ ਲੱਗਾ ਫਿਰ?
ਪਤਾ ਜੀ ਸੀਸੀ ਕੈਮਰੇ ਖੰਗਾਲੇ ਤੇ ਉਹਨਾਂ ਨੂੰ ਪਤਾ ਲੱਗਾ ਵੀ ਇਹ ਚੋਰ ਆ।
ਹੁਣ ਫਿਰ ਛੱਡਤਾ ਇਹਨੂੰ ਕਿ?
ਹੁਣ ਛੱਡਤਾ ਜੀ, ਸਾਰਿਆਂ ਨੇ ਕਮੇਟੀ ਵਾਲਿਆਂ ਨੇ ਸਲਾਹ ਕਰਕੇ, ਉਹਦਾ ਮੈਂ ਸਮਾਨ ਤੁਹਾਡਾ ਮੋੜ ਦੂੰਗਾ, ਇੱਕ ਵਾਰੀ ਮੈਨੂੰ ਮਾਫੀ ਦਿਓ ਤੇ ਮੈਂ ਗਾਂਹ ਇਹੋ ਜਿਹਾ ਕੰਮ ਗਲਤੀ ਨਹੀਂ ਕਰਦਾ।
ਹੂੰ।
ਤੇਲ ਵੇਖਿਆ, ਮੈਂ ਕੱਢਿਆ।
ਤੁਹਾਨੂੰ ਕਿਤਨਾ ਪਤਾ ਲੱਗਾ ਹਰੇ?
ਮੈਨੂੰ ਪਤਾ ਲੱਗਾ ਚਿੱਬਾ ਬਾਅਦ ਦੇ ਵਿੱਚ, ਮੈਂ ਚੁੱਪ ਬਾਹਰੋਂ ਆਇਆ ਤੇ ਇਹ ਦੇਖਿਆ ਬੋਲ ਤੇ ਮੈਂ ਵੇਖਿਆ ਤੇ ਉਹਦੇ ਨਾਲ ਤੇਲ ਲੱਭ ਪਿਆ।
ਅੱਛਾ।
ਦੇਖਿਆ ਤੇ ਮੈਂ ਕਿਹਾ ਵੀ ਇਹ ਕਿਹੜਾ ਬੰਦਾ ਪੈ ਗਿਆ। ਪਤਾ ਲੱਗਾ ਬਾਅਦ ਚ ਮੈਨੂੰ।
ਅੱਛਾ, ਕੀ ਮੰਗ ਕਰੋਗੇ ਨਾ?
ਹਾਂ।
ਕੀ ਮੰਗ ਕੀ ਕਰੋ?